ਸਾਹਿਬਜ਼ਾਦਿਆਂ ਅਤੇ ਸਿੰਘਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸਾਡੇ ਪਿੰਡ ਗੁਰਬਖਸ਼ਪੁਰਾ ਵੈਲਫੇਅਰ ਸੁਸਾਇਟੀ ਵੱਲੋਂ ਮੈਂਬਰ ਹੰਸਾ ਸਿੰਘ ਜੀ ਅਤੇ ਮਾਸਟਰ ਜਗਤਾਰ ਸਿੰਘ ਜੀ ਦੇ ਉੱਦਮ ਸਦਕਾ ਪੂਰੇ ਪਿੰਡ ਵਿੱਚੋਂ ਗਰਮ ਕੱਪੜੇ ਇਕੱਠੇ ਕੀਤੇ ਗਏ। ਬੱਚਿਆਂ ਅਤੇ ਨੌਜਵਾਨਾਂ ਨੇ ਸੇਵਾ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ। ਸਾਰੇ ਪਿੰਡ ਨੇ ਸੇਵਾ ਵਿੱਚ ਪੂਰਾ ਸਹਿਯੋਗ ਦਿੱਤਾ। ਦੋ ਪਿਕਅਪ ਗੱਡੀਆਂ ਗਰਮ ਕੱਪੜਿਆਂ ਨਾਲ ਭਰ ਚੁੱਕੀਆਂ ਸਨ। ਕੁਝ ਸੰਗਤਾਂ ਨੇ ਆਰਥਿਕ ਸਹਾਇਤਾ ਵੀ ਦਿੱਤੀ। ਸੋ ਇਹ ਸਾਰੇ ਕੱਪੜੇ ਲੈ ਕੇ ਅਸੀਂ ਜਾਣਾ ਸੀ ਮਨੁੱਖਤਾ ਦੀ ਸੇਵਾ ਅਤੇ ਸੁਪਨੇ ਦੇ ਘਰ ਸੰਸਥਾ ਦੇ ਵਿੱਚ, ਜਿਸ ਨੂੰ ਭਾਈ ਸਾਹਿਬ bhai gurpreet singh ji ਚਲਾ ਰਹੇ ਹਨ, ਜਿੱਥੇ ਕਿੰਨੇ ਹੀ ਮਰੀਜ਼ ਦਾਖਲ ਹਨ, ਜਿਨ੍ਹਾਂ ਦੀ ਫ੍ਰੀ ਦੇ ਵਿੱਚ ਸਾਂਭ ਸੰਭਾਲ ਕੀਤੀ ਜਾਂਦੀ ਹੈ। ਸੋ ਗੱਡੀਆਂ ਲੈ ਕੇ ਅਸੀਂ ਚੱਲ ਪਏ। ਅਸੀਂ ਪਹੁੰਚ ਚੁੱਕੇ ਹਾਂ Supneya Da Ghar ਅਤੇ ਮਨੁੱਖਤਾ ਦੀ ਸੇਵਾ ਸੰਸਥਾ ਦੇ ਵਿੱਚ। ਇਹ ਉਹ ਸੰਸਥਾ ਹੈ ਜਿੱਥੇ ਮੰਦਬੁੱਧੀ, ਬੇਸਹਾਰੇ ਅਤੇ ਘਰੋਂ ਬੇਘਰ ਹੋਏ ਲੋਕਾਂ ਨੂੰ ਰੱਖਿਆ ਜਾਂਦਾ ਹੈ। ਇੱਥੇ ਉਹਨਾਂ ਦੀ ਪੂਰੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਸੋ ਆਓ ਤੁਹਾਨੂੰ ਦਿਖਾਈਏ ਮਨੁੱਖਤਾ ਦੀ ਸੇਵਾ ਸੰਸਥਾ। ਸੋ ਦੇਖਦੇ ਹਾਂ ਜੀ ਇੱਥੇ ਕੀ ਕੁਝ ਹੁੰਦਾ ਹੈ, ਆਓ ਦੇਖੀਏ।
ਲਓ ਜੀ, Supneya Da Ghar ਦੇਖ ਰਹੇ ਹਾਂ ਆਪਾਂ। ਟੀਮ ਮੈਂਬਰ ਨੇ ਜਿਹੜੇ ਸੁਪਨਿਆਂ ਦੇ ਘਰ ਦੇ ਬਾਰੇ ਜਾਣਕਾਰੀ ਦੇ ਰਹੇ ਨੇ। ਅਲੱਗ-ਅਲੱਗ ਕਿਸਮ ਦੇ ਮਰੀਜ਼ ਆ ਜਿਹੜੇ ਤੁਸੀਂ ਸਾਰੇ ਜਾਣਦੇ ਹੋ, ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਆ। ਤੁਸੀਂ ਦੇਖ ਰਹੇ ਹੋ ਮਾਈਆਂ ਨੇ ਜਿਹੜੀਆਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ, ਨਮਸਕਾਰ ਸਤਿ ਸ੍ਰੀ ਅਕਾਲ ਬੁਲਾ ਰਹੀਆਂ ਨੇ। ਬਹੁਤ ਖੁਸ਼ੀ ਹੁੰਦੀ ਆ ਮਨ ਨੂੰ ਇੱਥੇ ਆ ਕੇ ਕਿ ਕਿਵੇਂ ਇਹਨਾਂ ਮਰੀਜ਼ਾਂ ਦੀ ਜਿਹੜੀ ਸਾਂਭ ਸੰਭਾਲ ਆ ਬਾਈ ਜੀ ਦੁਆਰਾ ਕੀਤੀ ਗਈ ਆ। ਸਭ ਤੋਂ ਵੱਡੀ ਸੇਵਾ ਤੁਸੀਂ ਵੀਡੀਓ 'ਚ ਨਾਲ ਹੁੰਦੇ ਕੈਮਰੇ ਦੇ ਵਿੱਚ ਦੇਖ ਰਹੇ ਹੋ ਕਿ ਜਿਹੜੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਕਿਉਂਕਿ ਕਹਿੰਦੇ ਆ ਪੈਸਾ ਆਪਦੀ ਜਗ੍ਹਾ, ਪਰ ਇਹ ਸੇਵਾ ਜਿਹੜੀ ਉਹ ਆਪਣੀ ਜਗ੍ਹਾ, ਇੱਕ ਵੱਖਰੀ ਕਿਸਮ ਦਾ ਸਕੂਨ ਮਿਲਦਾ। ਹਰ ਸਾਲ ਗੁਰਬਖਸ਼ਪੁਰੇ ਵਾਸੀਆਂ ਦਾ ਬੜਾ ਧੰਨਵਾਦ ਆ ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਗਰਮ ਕੱਪੜੇ ਲੈ ਕੇ ਇਹਨਾਂ ਮਰੀਜ਼ਾਂ ਦੇ ਵਿੱਚ ਆਉਣੇ ਆ, ਬਹੁਤ ਸਕੂਨ ਮਿਲਦਾ। ਆਓ ਅੱਗੇ ਦਿਖਾਉਣੇ ਆ ਤੁਹਾਨੂੰ ਹੋਰ। ਹਸਪਤਾਲ ਦੇ ਵਿੱਚੋਂ ਜਾ ਕੇ ਆਏ ਆ। ਇੱਧਰ ਅੱਗੇ ਲਿਖਿਆ ਹੋਇਆ ਸਾਡੀਆਂ ਮਾਵਾਂ ਦੀ ਰਿਹਾਇਸ਼, ਦੇਖੋ ਇੱਕ ਵੱਖਰੀ ਰਿਹਾਇਸ਼ ਮਾਵਾਂ ਲਈ ਦਿੱਤੀ ਹੋਈ ਹੈ। ਸੋ ਟੀਮ ਮੈਂਬਰ ਸਾਨੂੰ ਦਿਖਾ ਰਹੇ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਬਿਸਤਰੇ ਆ ਅੰਦਰ ਤੁਸੀਂ ਦੇਖੋਗੇ ਪਏ ਆ। ਵੱਖ-ਵੱਖ ਕਿਸਮ ਦੀ ਵਰਦੀ ਦਿੱਤੀ ਹੋਈ ਆ ਇਹਨਾਂ ਨੂੰ, ਸਾਫ਼ ਕੱਪੜੇ। ਬਹੁਤ ਵੱਡੀ ਸੇਵਾ ਸਾਡੇ ਬਾਈ ਦੀ ਆ। ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਸਾਰੇ ਲੋਕ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਦਿਖਾ ਦਿਓ ਜੀ ਇੱਧਰ ਕੈਮਰਾ ਮਾਰ ਕੇ। ਦੇਖੋ ਜੀ ਕਿੰਨੀ ਵੱਡੀ ਸੇਵਾ ਤੇ ਕਿਵੇਂ ਇਹਨਾਂ ਦੇ ਬਿਸਤਰੇ ਆ ਜਿਹੜੇ ਮੰਜੇ ਲੱਗੇ ਹੋਏ ਆ ਸਾਰੇ ਮਰੀਜ਼ਾਂ ਦੇ। ਬਹੁਤ ਮਨ ਨੂੰ ਸਕੂਨ ਮਿਲਿਆ, ਬਹੁਤ ਵਧੀਆ ਲੱਗਿਆ। ਦੀ ਸੇਵਾ ਘਰ ਦੇ ਵਿੱਚ ਖੜੇ ਆ ਜੀ। ਬਾਈ ਗੁਰਪ੍ਰੀਤ ਜੀ, ਦੇਖੋ ਕਿਸੇ ਨਵੇਂ ਮਰੀਜ਼ ਦੀ ਐਂਟਰੀ ਹੋ ਰਹੀ ਆ, ਉਹਨਾਂ ਦੀ ਪੂਰੀ ਟੀਮ ਆ ਰਹੀ ਆ। ਬਹੁਤ ਸੋਹਣਾ ਲੱਗਦਾ ਯਾਰ ਇੱਥੇ ਆ ਕੇ। ਇਹਨੂੰ ਕਹਿੰਦੇ ਨੇ ਕਿ ਕਰਮਾਂ ਭਾਗਾਂ ਬਿਨਾਂ ਨਹੀਂ ਇਹ ਸੇਵਾ ਮਿਲਦੀ, ਬਹੁਤ ਸਕੂਨ ਮਿਲਦਾ। ਕੋਈ ਨਵਾਂ ਮਰੀਜ਼ ਆ, ਬਾਈ ਗੁਰਪ੍ਰੀਤ ਜੀ ਖੁਦ ਲੈ ਕੇ ਆ ਰਹੇ ਨੇ ਆਪਣੀ ਪੂਰੀ ਟੀਮ ਦੇ ਨਾਲ।
ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਮਰੀਜ਼ ਇੱਥੇ ਆਉਂਦੇ ਆ ਤੇ ਸੁਧਾਰ ਹੁੰਦਾ ਉਹਨਾਂ ਦੀ ਸਿਹਤ ਦੇ ਵਿੱਚ, ਉਹਨਾਂ ਦਾ ਇਲਾਜ ਹੁੰਦਾ ਤੇ ਆਪਦੇ ਵਧੀਆ ਬਣ ਕੇ ਉਹਨਾਂ ਦੇ ਪਰਿਵਾਰਕ ਮੈਂਬਰ ਇੱਥੋਂ ਲੈ ਵੀ ਜਾਂਦੇ ਆ। ਗੁਰਪ੍ਰੀਤ ਬਾਈ ਦੱਸਦਾ ਸੀਗਾ ਕਿ ਕਈ ਵਾਰ ਕੀ ਹੁੰਦਾ ਨਾ, ਇੱਕ ਮਨੁੱਖ ਹੈ, ਦੇਖੋ ਬਜ਼ੁਰਗ ਮਾਤਾਵਾਂ ਇਹੋ ਜਿਹੀਆਂ ਬੈਠੀਆਂ ਨੇ ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਬੇਟੇ ਵੀ ਨੇ, ਵਧੀਆ ਬਿਜ਼ਨਸ ਦੇ ਵਿੱਚ ਸੈੱਟ ਨੇ, ਨੌਕਰੀਆਂ ਕਰਦੇ ਨੇ, ਪਰ ਉਹਨਾਂ ਦੇ ਬਜ਼ੁਰਗ ਨੇ ਜਿਹੜੇ ਇੱਥੇ ਰੋਲ ਰਹੇ ਨੇ। ਕਹਿੰਦੇ ਸਾਡੇ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਵੀ ਜੇਕਰ ਕਿਸੇ ਦੀ ਡੈਥ ਹੋ ਜਾਂਦੀ ਹੈ, ਇੱਥੋਂ ਲੈ ਕੇ ਨਹੀਂ ਜਾਂਦੇ। ਇੰਨੀ ਬੇਸ਼ਰਮੀ ਦੀ ਜਿਹੜੀ ਹੱਦ ਪਾਰ ਕਰ ਜਾਂਦੇ ਨੇ ਕਿ ਇੱਥੇ ਆ ਕੇ ਸੰਸਕਾਰ ਕਰਵਾ ਜਾਂਦੇ ਨੇ। ਬਹੁਤ ਮਨ ਦੁਖੀ ਹੁੰਦਾ ਇਹੋ ਜਿਹੀਆਂ ਗੱਲਾਂ ਸੁਣ ਕੇ। ਸਾਨੂੰ ਖੁਦ ਸਮਝਣਾ ਚਾਹੀਦਾ ਕਿ ਮਨੁੱਖਤਾ ਤੋਂ ਉੱਪਰ ਕੁਛ ਨਹੀਂ, ਆਪਣੇ ਮਾਂ-ਬਾਪ ਤੋਂ ਉੱਪਰ ਕੁਛ ਨਹੀਂ, ਆਪਣੇ ਸਕੇ ਸੰਬੰਧੀਆਂ ਤੋਂ ਉੱਪਰ ਕੁਛ ਨਹੀਂ। ਸੋ ਪਿਆਰ ਆ ਜਿਹੜਾ ਬਣਾ ਕੇ ਰੱਖੋ, ਮਨੁੱਖ ਮਨੁੱਖ ਦੇ ਕੰਮ ਆਵੇ, ਇਹੀ ਸਭ ਤੋਂ ਵੱਡੀ ਸੇਵਾ।
ਭਾਈ ਸਾਹਿਬ bhai gurpreet singh ji ਵੱਲੋਂ ਸਾਡੇ ਪਿੰਡ ਗੁਰਬਖਸ਼ਪੁਰਾ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਸੋ ਆਓ ਦੇਖੀਏ ਭਾਈ ਸਾਹਿਬ ਜੀ ਕੀ ਕਹਿ ਰਹੇ ਹਨ।
ਕੱਪੜਿਆਂ ਦੀ ਸੇਵਾ ਇਕੱਠੀ ਕਰਕੇ ਲੈ ਕੇ ਆਏ ਨੇ। ਜਿੰਨੇ ਵੀ ਨਗਰ ਨਿਵਾਸੀਆਂ ਨੇ ਉਹ ਕੱਪੜੇ ਭੇਜੇ ਆ, ਚਾਹੇ ਉਹ ਪੁਰਾਣੇ ਕੱਪੜੇ ਹੀ ਆ, ਪਰ ਸਾਡੇ ਇਸ ਪਰਿਵਾਰ ਦੇ ਵਿੱਚ ਪੂਰੀ ਜ਼ਰੂਰਤ ਰਹਿੰਦੀ ਆ। ਤੇ ਅੱਜ ਬਾਈ ਜੀ ਹੁਣੀ ਦੋ ਗੱਡੀਆਂ ਲੈ ਕੇ ਆਏ ਸੀ?
ਜੀ ਜੀ ਜੀ।
ਦੋ ਗੱਡੀਆਂ ਭਰ ਕੇ ਕੱਪੜਿਆਂ ਦੀਆਂ ਲੈ ਕੇ ਆਏ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਾਰਾਜ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਇੱਦਾਂ ਦੇ ਉਪਰਾਲੇ ਬਾਈ ਕਰਦੇ ਰਹਿਣਾ ਚਾਹੀਦਾ ਲੋੜਵੰਦਾਂ ਦੇ ਘਰ। ਆਪਾਂ ਜੇ ਚੀਜ਼ ਪਹੁੰਚਾ ਸਕਦੇ ਹਾਂ, ਵੱਡੀ ਹੋਰ ਕੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ bhai gurpreet singh ji Hasanpur, ਇਹਨਾਂ ਦੇ ਬੰਨਿਓ ਇੱਕ ਸੰਸਥਾ ਚਲਾਈ ਜਾਂਦੀ ਹੈ ਜਿਸ ਦਾ ਨਾਮ ਹੈ Supneya Da Ghar। ਇਹ Supneya Da Ghar ਜੋ ਸੰਸਥਾ ਹੈ, ਇਹਦੇ ਵਿੱਚ ਕਿੰਨੇ ਹੀ ਮਰੀਜ਼ ਹਨ ਵਿਚਾਰੇ, ਜਿਨ੍ਹਾਂ ਦੇ ਕਈਆਂ ਦੇ ਕੀੜੇ ਪਏ ਹੋਏ ਨੇ, ਮਾਨਸਿਕ ਸੰਤੁਲਨ ਖੋਈ ਬੈਠੇ ਨੇ ਤੇ ਉਹਨਾਂ ਨੂੰ ਆਪਣੇ ਮਲ ਮੂਤਰ ਦਾ ਸਾਫ਼ ਕਰਨ ਦਾ ਕੁਛ ਨਹੀਂ ਪਤਾ ਹੈਗਾ। ਸੋ ਅਜਿਹੇ ਲੋਕਾਂ ਦੀ ਇੱਥੇ ਸਾਂਭ ਸੰਭਾਲ ਕੀਤੀ ਜਾਂਦੀ ਆ, ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣਾ। ਤੇ ਇੱਥੇ ਆ ਕੇ ਐਉਂ ਲੱਗਦਾ ਵੀ ਜਿਵੇਂ ਭਗਤ ਪੂਰਨ ਸਿੰਘ ਜੀ ਦਾ ਦੂਸਰਾ ਜਨਮ ਹੋਇਆ ਹੁੰਦਾ bhai gurpreet singh ji ਦੇ ਰੂਪ ਵਿੱਚ। ਸੋ ਇਹ ਅਸਲ 'ਚ ਇਸ ਨੂੰ ਇਨਸਾਨੀਅਤ ਦੀ ਸੇਵਾ ਆਖਿਆ ਜਾ ਸਕਦਾ। ਗੁਰੂ ਸਾਹਿਬ ਦੇ ਜਿਹੜੇ ਅਸਲ ਸਿਧਾਂਤ ਸੀਗੇ ਸੇਵਾ ਕਰਨ ਦਾ, ਮਨੁੱਖਤਾ ਦੀ ਸੇਵਾ ਕਰਨ ਦਾ, ਗਰੀਬ ਦਾ ਮੂੰਹ ਗੁਰੂ ਕੀ ਗੋਲਕ ਦਾ ਜੋ ਸਿਧਾਂਤ ਸੀ, ਇੱਥੇ ਆ ਕੇ ਪਤਾ ਲੱਗਦਾ। ਸੋ ਬਹੁਤ ਹੀ ਜ਼ਿਆਦਾ ਇੱਕ ਵਧੀਆ ਲੱਗਿਆ ਮਨ ਨੂੰ ਤੇ ਇੱਕ ਦੁੱਖ ਵੀ ਹੋਇਆ ਕਿ ਇੱਥੇ ਕਈ ਅਮੀਰ ਘਰਾਣਿਆਂ ਦੇ ਬਜ਼ੁਰਗ ਨੇਗੇ, ਕਰੋੜਾਂ ਦੇ ਮਾਲਕ, ਪਰ ਉਹਨਾਂ ਦੀਆਂ ਜਿਹੜੀਆਂ ਔਲਾਦਾਂ ਨੇ ਹੁਣ ਉਹ ਸਿਆਣ ਨਹੀਂ ਕਰਦੀਆਂ ਉਹਨਾਂ ਦੀ। ਤੇ ਹੈਰਾਨੀ ਹੁੰਦੀ ਹੈਗੀ ਵੀ ਪੈਸੇ ਉਹ ਜਿਹੜੇ ਪੈਸੇ ਦੀ ਵੈਲਿਊ ਆ ਉਹ ਵੀ ਖਤਮ ਹੋ ਚੁੱਕੀ ਆ ਤੇ ਆਉਣ ਵਾਲਾ ਸਮਾਂ ਪਤਾ ਨਹੀਂ ਕਿੱਧਰ ਨੂੰ ਜਾ ਰਿਹਾ ਹੈਗਾ। ਤੇ ਸਾਡੇ ਨਗਰ ਗੁਰਬਖਸ਼ਪੁਰਾ ਦੇ ਬੰਨਿਓ ਤੇ ਭਾਈ ਹੰਸਾ ਸਿੰਘ ਜੀ ਤੇ ਮਾਸਟਰ ਜਗਤਾਰ ਸਿੰਘ ਜੀ ਦੇ ਉਦਮ ਸਦਕਾ ਪਿੰਡ ਗੁਰਬਖਸ਼ਪੁਰਾ ਵੈਲਫੇਅਰ ਸੁਸਾਇਟੀ ਦੇ ਵੱਲੋਂ ਅਸੀਂ ਦੋ ਕੁ ਗੱਡੀਆਂ ਲੈ ਕੇ ਆਏ ਸੀਗੇ ਇੱਥੇ ਗਰਮ ਕੱਪੜਿਆਂ ਦੀਆਂ। ਬਹੁਤ ਹੀ ਛੋਟੀ ਜਿਹੀ ਸੇਵਾ ਅਸੀਂ ਵੀ ਕੀਤੀ ਇੱਥੇ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਅਜਿਹੀਆਂ ਸੰਸਥਾ ਨੇ ਜਿਹੜੀਆਂ ਮਨੁੱਖਤਾ ਦੀ ਭਲਾਈ ਦੇ ਲਈ ਚੱਲਦੀਆਂ ਨੇ, ਉਹਨਾਂ ਨੂੰ ਸਹਿਯੋਗ ਦਿਓਗੇ। ਅਜਿਹੀਆਂ ਸੰਸਥਾਵਾਂ ਦਾ ਸਹਿਯੋਗ ਦਿੰਦੇ ਰਹਿਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਗੁਰਬਖਸ਼ਪੁਰਾ, ਜ਼ਿਲ੍ਹਾ ਸੰਗਰੂਰ ਦੇ ਸਮੂਹ ਨਗਰ ਨਿਵਾਸੀ ਜੋ ਹਰ ਸਾਲ ਬਹੁਤ ਵੱਡਾ ਸਹਿਯੋਗ ਦਿੰਦੇ ਨੇ, ਸੋ ਇਸ ਵਾਰ ਵੀ ਅ, ਤੁਹਾਡੇ ਸਾਰਿਆਂ ਵੱਲੋਂ ਦਿੱਤੀ ਗਰਮ ਕੱਪੜਿਆਂ ਦੀ ਸੇਵਾ ਤੇ ਮਾਇਆ ਰੂਪੀ ਸਹਿਯੋਗ ਜੋ ਤੁਸੀਂ ਅੱਜ ਕੀਤਾ, ਅਸੀਂ ਸੁਪਨਿਆਂ ਦੇ ਘਰ ਪਿੰਡ ਹਾਸਨਪੁਰ ਪਹੁੰਚ ਚੁੱਕੇ ਹਾਂ ਤੇ ਤੁਹਾਡਾ ਦਿੱਤਾ ਜਿਹੜਾ ਦਾਨ ਹੈ, ਇੱਥੇ ਬਹੁਤ ਹੀ ਜ਼ਰੂਰਤਮੰਦ ਜਿਹੜੇ ਲੋਕ ਆ, ਇੱਥੇ ਸੇਵਾ ਚੱਲ ਰਹੀ ਆ, ਉਹਨਾਂ ਦੇ ਸਪੁਰਦ ਅਸੀਂ ਕਰ ਚੁੱਕੇ ਹਾਂ। ਇਹ ਸਾਰੇ ਹੀ ਨੌਜਵਾਨ ਬੜੇ ਤਨੋਂ ਮਨੋਂ ਸਵੇਰ ਤੋਂ ਲੈ ਕੇ ਸੇਵਾ ਕਰ ਰਹੇ ਸੀਗੇ। ਤੋਂ ਸਾ- ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਵੀ ਤੁਹਾਡੇ ਵੱਲੋਂ ਹੋਰ ਸਹਿਯੋਗ ਦੀ ਆਸ ਦੇ ਨਾਲ ਤੁਹਾਡੇ ਆਪਣੇ ਸਾਰੇ ਵੀਰੇ ਨੌਜਵਾਨ ਜਿਹੜੇ ਖੜੇ ਆ, ਅ, ਤੁਹਾਡੀ ਜਿਹੜੀ ਦਿੱਤੀ ਸੇਵਾ ਗੀ ਇੱਥੇ ਅਸੀਂ ਪਹੁ- ਪਹੁੰਚਦੀ ਕਰ ਚੁੱਕੇ ਹਾਂ ਪਿੰਡ ਹਾਸਨਪੁਰ। ਬਾਈ ਗੁਰਪ੍ਰੀਤ ਜੀ ਸਪੈਸ਼ਲੀ ਆਪਣੇ ਨਗਰ ਦਾ ਨਾਂ ਲੈ ਕੇ ਪਿੰਡ ਗੁਰਬਖਸ਼ਪੁਰਾ ਦਾ ਉਹਨਾਂ ਨੇ ਬਹੁਤ ਅ, ਸਾਰਿਆਂ ਦਾ ਧੰਨਵਾਦ ਕੀਤਾ ਕਿ ਤੁਸੀਂ ਸਾਡੇ ਕੋਲ ਹਰ ਵਾਰ ਆਉਣੇ ਹੋ, ਬਹੁਤ ਸਾਰੀਆਂ ਅਸੀਸਾਂ ਦੁਆਵਾਂ ਦਿੱਤੀਆਂ। ਸੋ ਤੁਹਾਡੇ ਅ, ਚਰਨਾਂ ਦੇ ਵਿੱਚ, ਉਸ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਬੰਦਨਾ ਜੋ ਜੋਦੜੀ ਕਿ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ। ਤੁਸੀਂ ਆਪਣੇ ਅ, ਜਿਹੜੀ ਸੇਵਾ ਜੀ ਸੇਵਾ ਕੀ ਬੜੇ ਵੱਡੇ ਦਿਲ ਦੇ ਨਾਲ ਬੜੇ ਵੱਡੇ ਰੂਪ ਦੇ ਵਿੱਚ ਕੀਤੀ ਆ। ਤੁਹਾਡਾ ਸਾਰਿਆਂ ਦਾ ਪਿੰਡ ਗੁਰਬਖਸ਼ਪੁਰਾ ਦੇ ਸਮੂਹ ਨਗਰ ਨਿਵਾਸੀ ਭੈਣਾਂ, ਵੀਰਾਂ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।